ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ, ਜੀ ਆਇਆਂ ਨੂੰ ਅੱਜ ਦੀ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਪਹੁੰਚੇ ਹਾਂ ਪਿੰਡ ਹਰਬੰਸਪੁਰ ਜਗਜੀਤਪੁਰਾ ਵਿਖੇ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦੇ ਸ਼ਹੀਦੀ ਪੁਰਬ ਦੇ ਸੰਬੰਧ ਵਿੱਚ ਅੱਜ mohlla ਕੱਢਿਆ ਜਾਣਾ ਆ, ਕਬੱਡੀ ਦੀਆਂ ਖੇਡਾਂ ਹੋਣਗੀਆਂ ਤੇ ਹੋਰ ਬਹੁਤ ਸਾਰੇ ਪ੍ਰੋਗਰਾਮ ਆ, ਗੱਤਕਾ ਅਖਾੜੇ ਲੱਗਣਗੇ। ਸੋ ਸਾਰਾ ਪ੍ਰੋਗਰਾਮ ਤੁਹਾਨੂੰ ਦਿਖਾਉਂਦੇ ਆ ਆਪਾਂ ਮਹੱਲੇ ਵਿੱਚ ਜਾ ਕੇ ਤੇ ਕਰਾਉਂਦੇ ਆ ਦਰਸ਼ਨ ਸੰਗਤਾਂ ਦੇ ਤੇ Nihang ਸਿੰਘਾਂ ਦੇ। ਤੇ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਇਹਨਾਂ ਦੀ ਸੇਵਾ ਚੱਲ ਰਹੀ ਹੈ, Nihang Singh ਘੋੜਿਆਂ ਦੀ ਸੇਵਾ ਤੇ ਲੱਗੇ ਹੋਏ ਆ। ਸੋ ਇੱਧਰ ਲਾਏ ਆ ਤੰਬੂ ਬਾਬਿਆਂ ਨੇ, ਖੁੱਲੇ ਹੀ ਹੈ, ਖੁੱਲੇ ਹੀ ਆਸਮਾਨ ਥੱਲੇ। ਕਿਆ ਬਾਤ ਆ।
ਆ ਮੈਂ ਕੱਥ ਦਾ ਵਾਂ।
ਸੋ ਆਪਾਂ ਪਹੁੰਚੇ ਹਾਂ ਆਪਣੇ ਵੀਰ ਰਫਤਾਰ ਸਿੰਘ ਕੋ, ਇਹਨਾਂ ਦੀ ਬਦੌਲਤ ਅੱਜ ਮਹੱਲੇ ਦੇ ਦਰਸ਼ਨ ਕਰਨੇ ਆ। ਸਿੰਘ ਆਏ ਹੋਏ।
ਵਾਹਿਗੁਰੂ ਸਾਹਿਬ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਬਾਬਾ ਜੀ, ਧੰਨਵਾਦ ਆਪ ਜੀ ਦਾ, ਆਪ ਜੀ ਨੇ ਨਿਯੋਤਾ ਭੇਜਿਆ।
ਮਹਾਰਾਜ ਧੰਨਵਾਦ ਆਪ ਜੀ ਦਾ ਬਹੁਤ ਬਹੁਤ, ਤੁਸੀਂ ਪਹੁੰਚੇ ਆ। ਸ਼ਹੀਦਾਂ ਦੇ ਸਰਤਾਜ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਮਹਾਰਾਜ mohlla ਕੱਢਿਆ ਜਾਊਗਾ, ਠੀਕ ਹੈ ਜੀ। ਤੇ ਤੁਸੀਂ ਸਾਰਿਆਂ ਨੇ ਰੌਣਕ ਵਧਾਉਣੀ ਆ ਮਹਾਰਾਜ ਦੀ ਵੱਧ ਚੜ੍ਹ ਕੇ, ਠੀਕ ਆ।
ਜੀ ਬਿਲਕੁਲ ਜੀ, ਜੀ ਬਿਲਕੁਲ ਜੀ, ਹਾਂਜੀ ਹਾਂਜੀ।
ਸ਼ਹੀਦ ਸਿੰਘ ਕਿਰਪਾ ਕਰਨ ਤੇ ਚੜ੍ਹਦੀ ਕਲਾ ਰੱਖੇ, ਠੀਕ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਤੇ ਇੱਧਰ ਫੌਜਾਂ ਨੇ ਕੀਤੇ ਉਤਾਰੇ, ਲਾਗੇ ਛਾਗੇ ਫੌਜਾਂ ਨਗਰਾਂ ਚੋਂ ਪਹੁੰਚ ਰਹੀਆਂ ਆ ਮਹੱਲੇ ਦੇ ਵਿੱਚ ਹਿੱਸਾ ਲੈਣ ਦੇ ਲਈ। ਸੋ ਇੱਧਰ ਸਾਰੀਆਂ ਫੌਜਾਂ ਤਿਆਰ ਬਰ ਤਿਆਰ। ਇੱਧਰ ਸਾਡੇ ਕਮਾਂਡਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ ਕਿੱਦਾਂ, ਤੁਸੀਂ ਪਹੁੰਚ ਗਏ ਆ ਟਿਕਾਣੇ ਤੇ?
ਚੜ੍ਹਦੀ ਕਲਾ ਬਾਦਸ਼ਾਹ।
ਤਿਆਰੀਆਂ?
ਹੋਰ ਤਿਆਰੀਆਂ ਵੀ ਤਿਆਰ ਬਰ ਤਿਆਰ।
ਫੌਜ ਕਿੱਥੇ ਬਾਕੀ? ਥੋੜੀ ਰਹਿ ਗਈ ਫੌਜ ਤੁਹਾਡੇ ਨਾਲ।
ਬਾਕੀ ਫੌਜ ਆ ਦੇਖੀ, ਆਹ ਸਾਰੀ ਫੌਜ ਆਪਣੀ ਹੈ ਜੀ।
ਹਾਂ ਨਹੀਂ, ਜਿਹੜੀ ਤੁਹਾਡੇ ਨਾਲ ਆਈ ਸੀ।
ਆਹ ਦੇਖੋ ਜੀ ਫੌਜ।
ਅੱਛਾ, ਇੱਧਰ ਪਿੱਛੇ ਆ, ਠੀਕ ਆ ਜੀ।
ਹਾਂਜੀ ਹਾਂਜੀ।
ਤੇ ਇੱਧਰ ਬਾਬਾ ਜੀ ਸ਼ਰਦਾਈਆਂ ਰਗੜੀ ਜਾ ਰਹੇ ਆ ਸਿੰਘਾਂ ਨੂੰ ਛਕਾਉਣ ਦੇ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੁਨਹਿਰਾ ਤੇ ਸਲੋਤਰ ਬਾਬਾ ਜੀ ਚਲਾ ਰਹੇ ਆ। ਤੇ ਇੱਧਰ ਫੌਜਾਂ ਤਿਆਰ ਬਰ ਤਿਆਰ ਸਾਰੀਆਂ।
ਜਾਵੇ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ।
ਸਤਿ ਸ੍ਰੀ ਅਕਾਲ।
ਬੱਲੇ।
ਸੋ ਮਹੱਲੇ ਦੀਆਂ ਤਿਆਰੀਆਂ ਫੁੱਲ ਆ ਜੀ, ਘੋੜਿਆਂ ਤੇ ਕਾਠੀਆਂ ਪੈ ਚੁੱਕੀਆਂ ਆ, ਜਥੇਦਾਰ ਸਾਹਿਬ ਵੀ ਆ ਗਏ ਆ। ਸੋ ਆਪਾਂ ਖੜੇ ਹਾਂ ਬਿਲਕੁਲ ਗੁਰਦੁਆਰਾ ਸਾਹਿਬ ਦੇ ਬਾਹਰ ਤੇ ਪਹਿਲਾਂ ਹੋਣਗੀਆਂ ਅਰਦਾਸ ਬੇਨਤੀਆਂ ਤੇ ਆਰੰਭਤਾ ਹੋਵੇਗੀ ਮਹੱਲੇ ਦੀ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਵਿਸ਼ਨ ਹਿਰਿਓ ਪਾਪ ਹੋ, ਦੁਬਦੇ ਪੱਥਰ ਤਾਰੇ। ਹੀਅੜਾ ਅਗਨ ਬਰਾਬਰ ਤਪੈ, ਭੀਤਰ ਵਗੈ ਕਾ। ਜਹ ਜਾਈਐ ਤਹ ਸੁਬੇਲੇ, ਕਰ ਕਿਰਪਾ ਪ੍ਰਭ ਮੇਲੇ। ਹਰ ਗੁਣ ਗਾਵੋ ਸਦਾ ਸੁਭਾਈ, ਮਨ ਚਿੰਦੇ ਸਗਲੇ ਫਲ ਪਾਵੋ, ਜੀ ਕੈ ਸੰਗ ਸਹਾਈ। ਰਹਾਉ। ਨਾਰਾਇਣ ਪ੍ਰਾਣ ਆਧਾਰਾ, ਹਮ ਸੰਤ ਜਨਾ ਰੇ ਨਾਰਾ। ਪਤਤ ਪੁਨੀਤ ਕਰ ਲੀਨੇ, ਕਰ ਕਿਰਪਾ ਹਰ ਜਸ ਦੀਨੇ। ਪਾਰ ਬ੍ਰਹਮਾ ਕਰੇ ਪ੍ਰਤਿਪਾਲਾ। ਜਿਸ ਦੇਵੈ ਪੁਰਖ ਵਿਧਾਤਾ, ਹਰ ਰਸ ਤਿਨ ਹੀ ਜਾਤਾ। ਜਮ ਕੰਕਰ ਨੇੜ ਨ ਆਇਆ, ਸੁਖ ਨਾਨਕ ਸਰਣੀ ਪਾਇਆ। ਵਾਹਿਗੁਰੂ ਜੀ ਕਾ ਖਾਲਸਾ।
ਮੁਹਤਾਜ ਗੁਰੂ ਦੇ ਨੇਤਰ ਮੈਂ ਲਾਜ ਚਰਨ ਕੋ ਘੋਲ।
ਰਾਣੇ ਕੋ ਬਾਜ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪ ਜੀ ਦੇ ਖਾਲਸੇ ਪੰਥ ਦਾ ਚਾਰ ਪੂਰਤੀ ਰਾਜ। ਅਰਦਾਸ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾਂ ਹੋਏ ਸੁਹਾਏ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿਕ੍ਰਿਸ਼ਨ ਜੀ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਆ ਕਰ ਨਾਉ ਨਿਧ ਆਵਾ ਧਾਏ। ਸਭ ਥਾਈ ਹੋਏ ਸੁਹਾਏ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪੰਥ ਦੇ ਵਾਲੀ ਸ਼ਮਸ਼ੇਰੇ ਪਿਤਾ ਸਭ ਥਾਈ ਹੋਏ ਸੁਹਾਏ। ਦਸਵੀਂ ਪੰਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਆਪ ਦਰਬਾਰ, ਦਸਮ ਦਰਬਾਰ ਪਿੱਤਰ ਸ੍ਰੀ ਸਰਬਲੋ ਦਰਬਾਰ, ਤਿੰਨਾਂ ਦਰਬਾਰਾਂ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰਦੇ ਹੋਏ ਖਾਲਸਾ ਜੀ ਸਾਹਿਬ ਬੋਲੋ ਜੀ। ਸ਼ਹੀਦੋ ਸਿੰਘ ਪੰਜ ਵੀਰੋ ਦੇਵਾ ਸਿੰਘ ਖੁਦ ਰਾਮ ਸਿੰਘ ਟਹਿਲ ਸਿੰਘ ਮਤ ਧੀਰ ਈਸ਼ਰ ਸਿੰਘ ਬਲ ਫਤਿਹ ਸਿੰਘ ਪੰਚੇ ਮੁਕਤੇ ਬਲਬੀਰ ਸ਼ਹੀਦੋ ਸਿੰਘੋ। ਹਵਾ ਦੇ ਜਰੀਏ ਵਿੱਚ ਕਿਰਪਾ ਕਰਨੀ, ਰਹਿਮਤਾਂ ਕਰਨੀਆਂ। ਸੱਚਖੰਡ ਵਾਸੀ ਮਹਾਂਪੁਰਸ਼ ਜੇਤਰ ਬਾਬਾ ਗੁਰਦੇਵ ਸਿੰਘ ਜੀ ਤਰਨਾ ਦਲ ਮਹਿਤਾ ਚੌਂਕ ਦੇ ਬਾਨੀ, ਸੱਚਖੰਡ ਵਾਸੀ ਜੇਤਰ ਬਾਬਾ ਸੁੱਖਾ ਸਿੰਘ ਜੀ, ਸੱਚਖੰਡ ਵਾਸੀ ਜੇਤਰ ਬਾਬਾ ਤਰਸੇਮ ਸਿੰਘ ਜੀ, ਬਾਬਾ ਬੰਦਾ ਸਿੰਘ ਬਹਾਦਰ, ਗੁਰੂ ਹਰਗੋਬਿੰਦ ਸਾਹਿਬ ਜੀ, ਗੁਰੂ ਗ੍ਰੰਥ ਗੁਰੂ ਪੰਥ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪ ਨੇ ਕਿਰਪਾ ਕੀਤੀ, ਰਹਿਮਤਾਂ ਕੀਤੀਆਂ, ਦਇਆ ਕੀਤੀਆਂ ਮਹਾਰਾਜ। ਸੰਗਤ ਚੱਲ ਚੱਲ ਸਹੀ 25 ਮਹਾਰਾਜ ਸੱਚੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸ਼ਹੀਦਾਂ ਦੇ ਸਰਤਾਜ ਮਹਾਰਾਜ, ਸ਼ਹੀਦੀ ਦਾ ਮਹਾਰਾਜ ਸੱਚੇ ਪਾਤਸ਼ਾਹ ਪਰਸੋਂ ਤੋਂ ਜੀ ਬਾਣੀ ਆਈ ਚਲੀ ਗੁਰੂ ਸਾਹਿਬ ਅਖੰਡ ਜਾਪ ਰੰਗ ਹੋਏ ਮਹਾਰਾਜ। ਆਪ ਜੀ ਦਾ ਖਾਲਸਾ ਪੰਥ ਮਹਾਰਾਜ ਭੋਗ ਤੋਂ ਸੰਤ ਮਹਾਰਾਜ ਸੱਚੇ ਪਾਤਸ਼ਾਹ ਖਾਲਸਾ ਜੀ ਦੇ ਭਾਂਡੇ ਜਾਣ ਲੱਗਾ ਮਹਾਰਾਜ ਕਿਰਪਾ ਰੱਖਿਓ। ਸ਼ਹੀਦੀ ਪੈਰੇ ਅੰਗਸਾਂ ਰੱਖਣੇ ਮਾ ਸੱਚੇ ਪਾਤਸ਼ਾਹ ਉੱਚੇ ਨਗਰ ਦੀ ਚੜ੍ਹਦੀ ਕਲਾ ਕਰਨੀ ਕਤਰਤਾਈਆਂ ਬਖਸ਼ੀਆਂ ਮਹਾਰਾਜ। ਗਾਂਹ ਵਾਸਤੇ ਜੋੜ ਮੇਲ ਬਣਾਉਂਦੇ ਬਲ ਗੁਰੂ ਬਖਸ਼ਣੇ ਮਾ ਕਿਰਪਾ ਰੱਖਿਓ। ਸ਼ਹੀਦੀ ਪੈਰੇ ਅੰਗਸਾਂ ਰੱਖਿਓ। ਸ਼ਹੀਦੋ ਸਿੰਘੋ ਕਿਰਪਾ ਕਰੋ, ਮਹੱਲੇ ਦੀ ਆਗਿਆ ਦਿਓ। ਸੁਖ ਹੋਵਾ ਨਾਮ ਸਤਾਵਾ ਗੁਰੂ ਨਾਨਕ ਨਾਮ ਚੜ੍ਹਦੀ
ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਲੱਗ ਜਾਵੇ ਨਿਹਾਲ ਹੋ ਜਾਵੇ।
ਵਾਹਿਗੁਰੂ।
ਸੋ ਅਰਦਾਸ ਬੇਨਤੀ ਹੋ ਚੁੱਕੀ ਆ, ਮਹੱਲੇ ਦੀ ਹੋਣ ਲੱਗੀ ਆਰੰਭਤਾ।
ਛਤਰਧਾਰੀ ਛਤਰੀਪਤ ਸ਼ੈਲ ਰੂਪ ਛੇਤਨਾਥ ਛਾਉਣੀ ਕਰ ਛਾਇਆ ਪਰ ਛਤਰੀਪਤ ਗਾਈਐ। ਬਿਸੁਨਾਥ ਬਿਸਵੰਬਰ ਵੇਦਨਾਥ ਬਾਲਾ ਕਰ ਬਾਜੀਗਰ ਬਾਣ ਧਾਰੀ ਬੰਧਨ ਬਤਾਈਐ। ਨੌਲੀ ਕਰਮ ਤੁਦਾ ਧਾਰੀ ਵਿਦਿਆ ਧਰ ਬ੍ਰਹਮਚਾਰੀ ਨੈਕ ਧਿਆਨ ਹੂੰ ਨ ਪਾਈਐ।
ਧਿਆਨ ਕੋ ਲਗਾਵਨੇ ਧਿਆਨ ਕੋ ਲਗਾਵਨੇ
ਨੈਕ ਧਿਆਨ ਹੂੰ ਨ ਪਾਈਐ।
ਰਾਜਨ ਕੇ ਰਾਜਾ ਮਹਾਸਾਧ ਹੂੰ ਕੇ ਸਾਜਾ ਮਹਾਜੋਗ ਹੂੰ ਕੇ ਜੋਗ ਕਰਈਆ ਦਰੁਮ
ਸ਼ਾਲ ਕੇ।
ਕੋ ਭਇ
ਮੁੰਡਿਆ ਸੰਨਿਆਸੀ ਕੋ ਜੋਗੀ ਭਇਓ ਕੋ ਬ੍ਰਹਮਚਾਰੀ ਕੋ ਜਤੀ ਅਨੁਮਾਨ ਬੋ।
ਹਿੰਦੂ ਪੁਰਖ ਕੋ
ਰਾਫ ਜੀ ਇਮਾਮ ਸਾਫੀ ਮਾਨਸ ਕੀ ਜਾਤ ਸਭ ਏਕੇ ਪਹਿਚਾਨ ਬੋ।
ਕਰਤਾ ਕਰੀਮ ਸੋਈ
ਰਾਜਕ ਰਹੀਮ ਓਈ ਦੂਸਰੋ ਨ ਭੇਦ ਕੋਈ ਪੂਰ ਬ੍ਰਹਮ ਮਾਨਬੋ।
ਏਕ ਹੀ ਕੀ ਸੇਵ ਸਭ
ਹੀ ਕੋ ਗੁਰਦੇਵ ਏਕ
ਏਕ ਹੀ ਸਰੂਪ ਸਭ ਏਕ ਜੋਤ ਜਾਣਬੋ। ਰਾਜਨ ਕੇ ਰਾਜਾ
ਮਹਾ ਸਾਜ ਹੂੰ ਕੇ ਸਾਜਾ
ਮਹਾਜੋਗ ਹੂੰ ਕੇ ਜੋਗ ਕਰਈਆ ਦਰੁਮ ਸ਼ਾਲ ਕੇ। ਗੋਬਿੰਦੇ
ਮੁਕੰਦੇ ਉਧਾਰੇ ਅਪਾਰੇ ਹਰੀਅੰ ਕਰੀਅੰ ਨਾਮੇ ਅਕਾਮੇ।
ਗੋਬਿੰਦੇ ਮੁਕੰਦੇ ਉਧਾਰੇ ਅਪਾਰੇ ਹਰੀਅੰ
ਕਰੀਅੰ ਨਾਮੇ ਅਕਾਮੇ।
ਰਾਜਨ
ਕੇ ਰਾਜਾ ਮਹਾ ਸਾਜ ਹੂੰ ਕੇ ਸਾਜਾ ਮਹਾ ਜੋਗ ਹੂੰ ਕੇ ਜੋਗ
ਕਰਈਆ ਦਰੁਮ ਸ਼ਾਲ ਕੇ। ਰਾਜਾ ਨ ਰਾਜ
ਪਾਣਾ ਨ ਪਾਣ
ਦੇਵਾ ਨ ਦੇਵ
ਉਪਮਾ ਮਹਾ।
ਰਾਜਾ ਨ ਰਾਜ
ਪਾਣਾ ਨ ਪਾਣ ਦੇਵ ਉਪਮਾ ਮਹਾ।
ਦੇਵਾ ਨ ਰਾਜਨ
ਕੇ ਰਾਜਾ ਮਹਾ ਸਾਜ ਹੂੰ ਕੇ ਸਾਜਾ ਮਹਾ
ਮਹਾਜੋਗ ਹੂੰ ਕੇ ਜੋਗ ਕਰਈਆ ਦਰੁਮ ਸ਼ਾਲ ਕੇ। ਨਿਰਜੁਰ ਨਿਰੂਪ ਹੋ ਕੇ ਸੁੰਦਰ ਸਰੂਪ ਹੋ ਕੇ
ਭੂਪਨ ਕੇ ਭੂਪ ਹੋ ਕੇ ਦਾਤਾ ਮਹਾਦਾਨ ਹੋ।
ਪ੍ਰਾਣ ਕੇ ਬਚਈਆ ਦੂਧ
ਪੂਤ ਕੇ ਦਵਈਆ ਰੋਗ ਸੋਗ ਕੇ ਮਿਟਈਆ ਕੀ ਤੁਮਾਨੀ ਮਹਾਮਾਨ ਹੋ।
ਵਿਦਿਆ ਕੇ ਵਿਚਾਰ
ਹੋ ਕੇ ਅਦਵੇ ਅਵਤਾਰ ਹੋ ਕੇ ਸਿੱਧਤਾ ਕੀ ਸੂਰਤ ਹੋ ਕੇ ਸੁਧਤਾ ਕੀ ਸਾਨ ਹੋ।
ਜੋਬਨ ਕੇ ਜਾਲ ਹੋ ਕੇ
ਕਾਲ ਹੂੰ ਕੇ ਕਾਲ ਹੋ ਕੇ ਸਤਰਣ ਕੇ ਸੂਲ ਹੋ ਕੇ ਮਿੱਤਰਨ ਕੇ ਪ੍ਰਾਣ ਹੋ।
ਰਾਜਨ ਕੇ ਰਾਜਾ
ਮਹਾਸਾਜ ਹੂੰ ਕੇ ਸਾਜਾ ਮਹਾਜੋਗ ਹੂੰ ਕੇ ਜੋਗ ਦਰਿਆ ਦਰੁਮ ਸ਼ਾਲ
ਕੇ। ਬੰਗ ਕੇ ਬੰਗਾਲੀ
ਫਿਰ ਹੰਗ ਕੇ ਫਿਰੰਗਾ ਵਾਲੀ ਦਿੱਲੀ ਕੇ ਦਿਲ ਵਾਲੀ ਤੇਰੀ ਆਗਿਆ ਮੈਂ ਚਲਤ ਹੂੰ।
ਰੋਹ ਕੇ ਰੁਹੇਲੇ ਮਾਗ ਦੇਸ ਕੇ ਮੰਗੇਲੇ ਵੀਰ ਵਾਪਸੀ ਬੁੰਦੇਲੇ ਪਾਪ।
ਲਓ ਜੀ, mohlla ਨਿਕਲਣ ਤੋਂ ਬਾਅਦ ਆਪਾਂ ਖੁੱਲੀ ਗਰਾਊਂਡ ਵਿੱਚ ਪਹੁੰਚੇ ਹਾਂ ਤੇ ਇੱਥੇ ਹੋਣਗੀਆਂ ਘੋੜ ਦੌੜਾਂ ਤੇ ਉਹਦੀ ਤਿਆਰੀ ਚੱਲ ਰਹੀ ਆ ਪੂਰੀ। ਤੇ ਸਾਰੀ ਸੰਗਤ ਨਗਰ ਦੀ ਵੀ ਪਹੁੰਚੀ ਆ, ਆਸ-ਪਾਸ ਦੇ ਨਗਰਾਂ ਤੋਂ ਪਹੁੰਚੀ। ਸ਼ਾਮ ਦਾ ਸਮਾਂ ਆ, ਗਰਮੀ ਬਹੁਤ ਹੋਣ ਕਰਕੇ ਆਪਾਂ ਸੰਗਤਾਂ ਤੋਂ ਪਤਾ ਕੀਤਾ ਤਾਂ ਆਪਣੇ ਵੀਰ ਨੇ ਦੱਸਿਆ ਕਿ ਸ਼ਾਮ ਦਾ ਵਕਤ ਤਾਂ ਹੀ ਰੱਖਿਆ ਸੀ ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀ, ਸੰਗਤਾਂ ਪਰੇਸ਼ਾਨ ਨਾ ਹੋਣ। ਸੋ ਇੱਧਰ Nihang Singh ਫੌਜਾਂ ਜਿਹੜੀਆਂ ਆਈਆਂ ਹੋਈਆਂ ਆ, ਸਾਰੀਆਂ ਤਿਆਰ ਬਰ ਤਿਆਰ ਜੀ, ਘੋੜ ਦੌੜਾਂ ਹੋਣਗੀਆਂ। ਸੋ ਸਾਰਾ ਤੁਹਾਨੂੰ ਹਾਲ ਚਾਲ ਦਿਖਾਉਂਦੇ ਆ। ਲਓ ਜੀ, ਘੋੜ ਦੌੜਾਂ ਸ਼ੁਰੂ ਹੋ ਚੁੱਕੀਆਂ ਆ ਤੇ ਸੰਗਤਾਂ 'ਚ ਵਾਹਵਾ ਉਤਸ਼ਾਹ ਆ। ਨਗਰ ਦੀ ਸੰਗਤ ਵੀ ਬਹੁਤ ਇਕੱਠੀ ਹੋਈ ਆ। ਤੇ ਡਰੋਨ ਸ਼ਾਟ ਤੁਸੀਂ ਦੇਖ ਰਹੇ ਆ, ਡਰੋਨ ਨਾਲ ਬਣਾਏ ਹੋਏ ਜਿਹੜੇ ਸ਼ਾਟ ਆ ਉਹ ਆਪਾਂ ਤੁਹਾਨੂੰ ਦਿਖਾ ਰਹੇ ਆ।
ਛਤਰਧਾਰੀ
ਛਤਰੀਪਤ ਸ਼ੈਲ ਰੂਪ ਛੇਤਨਾਥ ਛਾਉਣੀ ਕਰ ਛਾਇਆ ਪਰ ਛਤਰੀਪਤ ਗਾਈਐ।
ਵਿਸ਼ਵਨਾਥ
ਵਿਸ਼ਵੰਬਰ ਵੇਦਨਾਥ ਬਾਲਾ ਕਰ ਬਾਜੀਗਰ ਬਾਣ ਧਾਰੀ ਬੰਧਨ ਬਤਾਈਐ।
ਨੌਲੀ
ਕਰਮ ਤੁਦਾ ਧਾਰੀ ਵਿਦਿਆ ਧਰ ਬ੍ਰਹਮਚਾਰੀ।
ਧਿਆਨ ਕੋ ਲਗਾਵੇ
ਨੈਕ ਧਿਆਨ ਹੂੰ ਨ ਪਾਈਐ।
ਧਿਆਨ ਕੋ ਲਗਾਵੇ
ਨੈਕ ਧਿਆਨ ਹੂੰ ਨ ਪਾਈਐ।
ਰਾਜਨ ਕੇ ਰਾਜਾ ਮਹਾਸਾਧ ਹੂੰ ਕੇ ਸਾਜਾ ਮਹਾਜੋਗ ਹੂੰ ਕੇ ਜੋਗ ਤੇਰੇ
ਅਦਰੁਮ ਸ਼ਾਲ ਕੇ।
ਕੋ ਭਇ
ਮੁੰਡਿਆ ਸੰਨਿਆਸੀ ਕੋ ਜੋਗੀ ਭਇਓ ਕੋ ਬ੍ਰਹਮਚਾਰੀ ਕੋ ਜਤੀ ਅਨੁਮਾਨ ਬੋ।
ਹਿੰਦੂ ਤੁਰਕ ਕੋ
ਰਾਫਜੀ ਇਮਾਮ ਸਾਫੀ ਮਾਨਸ ਕੀ ਜਾਤ ਸਭ ਏਕੇ ਪਹਿਚਾਨ ਬੋ।
ਕਰਤਾ ਕਰੀਮ ਸੋਈ
ਰਾਜਕ ਰਹੀਮ ਓਈ ਦੂਸਰੋ ਨ ਭੇਦ ਕੋਈ ਪੂਰ ਬ੍ਰਹਮ ਮਾਨਬੋ।
ਏਕ ਹੀ ਕੀ ਸੇਵ ਸਭ
ਹੀ ਕੋ ਗੁਰਦੇਵ ਏਕ
ਏਕ ਹੀ ਸਰੂਪ ਸਭ ਏਕ ਜੋਤ ਜਾਣਬੋ। ਰਾਜਨ ਕੇ ਰਾਜਾ
ਮਹਾਸਾਜ ਹੂੰ ਕੇ ਸਾਜਾ
ਮਹਾਜੋਗ ਹੂੰ ਕੇ ਜੋਗ
ਕਰਈਆ ਦਰੁਮ ਸ਼ਾਲ ਕੇ।
ਗੋਬਿੰਦੇ
ਮੁਕੰਦੇ ਉਦਾਰੇ ਅਪਾਰੇ ਹਰੀਅੰ ਕਰੀਅੰ ਨਾਮੇ ਅਕਾਮੇ।
ਗੋਬਿੰਦੇ ਮੁਕੰਦੇ ਉਧਾਰੇ ਅਪਾਰੇ ਹਰੀਅੰ
ਕਰੀਅੰ ਨਾਮੇ ਅਕਾਮੇ।
ਰਾਜਨ ਕੇ ਰਾਜਾ ਮਹਾ
ਸਾਜ ਹੂੰ ਕੇ ਸਾਜਾ ਮਹਾ ਜੋਗ ਹੂੰ ਕੇ ਜੋਗ ਦਰੁਮ ਸ਼ਾਲ ਕੇ।
ਕਰਈਆ ਰਾਜਾ ਨ ਰਾਜ
ਪਾਣਾ ਨ ਪਾਣ
ਦੇਵਾ ਨ ਦੇਵ
ਉਪਮਾ ਮਹਾ।
ਰਾਜਾ ਨ ਰਾਜ
ਪਾਣਾ ਨ ਪਾਣ ਦੇਵ ਉਪਮਾ ਮਹਾ।
ਦੇਵਾ ਨ ਰਾਜਨ
ਕੇ ਰਾਜਾ ਮਹਾ ਸਾਜ ਹੂੰ ਕੇ ਸਾਜਾ ਮਹਾ
ਜੋਗ ਹੂੰ ਕੇ ਜੋਗ ਕਰਈਆ ਧਰੁਮ ਸ਼ਾਲ ਕੇ। ਨਿਰਜੁਰ ਨਿਰੂਪ ਹੋ ਕੇ ਸੁੰਦਰ ਸਰੂਪ
ਹੋ ਕੇ ਭੂਪਨ ਕੇ ਭੂਪ ਹੋ ਕੇ ਦਾਤਾ ਮਹਾਦਾਨ ਹੋ।
ਪ੍ਰਾਣ ਕੇ ਬਚਈਆ ਦੂਧ
ਪੂਤ ਕੇ ਦਵਈਆ ਰੋਗ ਸੋਗ ਕੇ ਮਿਟਈਆ ਕੀ ਤੁਮਾਨੀ ਮਹਾਮਾਨ ਹੋ।
ਵਿਦਿਆ ਕੇ ਵਿਚਾਰ
ਹੋ ਕੇ ਅਦਵੇ ਅਵਤਾਰ ਹੋ ਕੇ ਸਿੱਧਤਾ ਕੀ ਸੂਰਤ ਹੋ ਕੇ ਸੁਧਤਾ ਕੀ ਸਾਨ ਹੋ।
ਜੋਬਨ ਕੇ ਜਾਲ ਹੋ
ਕੇ ਕਾਲ ਹੋ ਕੇ ਕਾਲ ਹੋ ਕੇ ਸਤਰਣ ਕੇ ਸੂਲ ਹੋ ਕੇ ਮਿੱਤਰਨ ਕੇ ਪ੍ਰਾਣ ਹੋ।
ਰਾਜਨ ਕੇ ਰਾਜਾ
ਮਹਾਸਾਜ ਹੂੰ ਕੇ ਸਾਜਾ ਮਹਾਜੋਗ ਹੂੰ ਕੇ ਜੋਗ ਦਰਿਆ ਧਰੁਮ ਸ਼ਾਲ ਕੇ।
ਬੰਗ ਕੇ ਬੰਗਾਲੀ
ਫਿਰ ਹੰਗ ਕੇ ਫਿਰੰਗਾ ਵਾਲੀ ਦਿੱਲੀ ਕੇ ਦਿਲ ਵਾਲੀ ਤੇਰੀ ਆਗਿਆ ਮੈਂ ਚਲਤ ਹੈ।
ਰੋਹ ਕੇ ਰੁਹੇਲੇ ਮਾਗ ਦੇਸ ਕੇ ਮੰਗੇਲੇ ਵੀਰ ਬਾਪਸੀ ਬੁੰਦੇਲੇ ਪਾਪ
ਪੁੰਜ ਕੋ ਮਲਤ ਹੈ।
ਗੋਖਾ ਗੁਣ ਗਾਵੇ
ਚੀਨ ਮਚੀਨ ਕੇ ਸੀਸ ਨਿਆਵੇ
ਤਿੱਬਤੀ ਤੇ ਆਏ ਦੋਖ ਦੇ ਕੇ ਦਲਤ ਜਿਨ ਤੋਹਿ ਧਿਆਇਓ
ਹੈ। ਤਿਨੇ ਪੂਰਨ ਪਰਤਾਪ ਪਾਇਓ।
ਸਰਬ ਤਨ ਤਾਮ
ਫਲ ਫੂਲ ਸੋ ਫਲਤ ਹੈ।
ਸਰਬ ਤਨ
ਤਾਮ ਫਲ ਫੂਲ ਸੋ ਫਲਤ ਹੈ।
ਰਾਜਨ ਕੇ ਰਾਜਾ ਮਹਾ
ਸਾਜ ਹੂੰ ਕੇ ਸਾਜਾ ਮਹਾ ਜੋਗ ਹੂੰ ਕੇ ਜੋਗ ਕਰਈਆ ਧਰੁਮ ਸ਼ਾਲ ਕੇ।
ਤੁਮ ਹੋ ਸਭ ਰਾਜਨ ਕੇ ਆਪੇ ਆਪ
ਰਾਜਾ ਗਰੀਬ ਨਿਵਾਜਾ।
ਨਾਸਰੋ ਮਨਸੂਰ ਗੁਰੂ ਗੋਬਿੰਦ ਏਜ਼ ਦੀ ਮਨਜ਼ੂਰ
ਸਿੰਘ ਗੁਰੂ ਗੋਬਿੰਦ ਸਿੰਘ।
ਹੱਕ ਰਾ ਗੰਜੂਰ ਗੁਰੂ
ਗੋਬਿੰਦ ਸਿੰਘ।
ਜੁਮਲਾ
ਫੈਜ਼ ਨੂਰ ਗੁਰੂ ਗੋਬਿੰਦ ਸਿੰਘ।
ਹੱਕ ਹੱਕ ਅਗਾਹ ਗੁਰੂ ਗੋਬਿੰਦ ਸ਼ਾਹ
ਸਿੰਘ। ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ।
ਬਰਦੋ ਆਲਮ ਸ਼ਾਹ
ਗੁਰੂ ਗੋਬਿੰਦ ਸਿੰਘ।
ਖਸਮ ਰਾਜਾ ਕਾ
ਗੁਰੂ ਗੋਬਿੰਦ ਸਿੰਘ।
ਫਾਇਜ਼ਲ ਅਨਵਾਰ
ਗੁਰੂ ਗੋਬਿੰਦ ਸਿੰਘ।
ਕਾਸ਼ਫੁਲ ਅਸਰਾਰ
ਗੁਰੂ ਗੋਬਿੰਦ ਸਿੰਘ।
ਕੋ ਹਰ ਸਮਾਨ ਨਹੀਂ ਰਾਜਾ, ਕੋ ਹਰ ਸਮਾਨ
ਨਹੀਂ ਰਾਜਾ।
ਏ ਭੂਪਤ ਸਭ ਦਿਵਸ ਕੇ ਝੂਠੇ
ਚਾਰ ਕਰਤ ਦਿਵਾਜਾ।
ਏ ਭੂਪਤ ਸਭ
ਦਿਵਸ ਚਾਰ ਕੇ ਝੂਠੇ ਕਰਤ ਦਿਵਾਜਾ।
ਰਾਜਨ ਕੇ ਰਾਜਾ ਮਹਾਸਾਜ
ਸਾਜ ਹੂੰ ਕੇ ਸਾਜਾ ਮਹਾ ਜੋਗ ਹੂੰ ਕੇ ਜੋਗ ਹੈ ਕਰਈਆ ਧਰੁਮ ਸ਼ਾਲ ਕੇ।
ਅੰਜਨ ਪ੍ਰਵੀਨ ਹੈ ਅੰਜਨ ਬਹੀਨ ਹੈ
ਨਿਰੰਜਨ ਪ੍ਰਵੀਨ ਹੈ ਕਿ ਸੇਵਕ ਅਧੀਨ ਹੈ ਕਟਈਆ ਜਮ ਜਾਲ ਕੇ।
ਦੇਵਨ ਕੇ
ਦੇਵ ਮਹਾਦੇਵ ਹੂੰ ਕੇ ਦੇਵਨਾਥ ਭੂਮ ਕੇ ਪੁਜਈਆ ਹੈ ਮੁਹੱਈਆ ਮਹਾਬਾਲ ਕੇ।
ਕਾਮਨਾ ਕੇ ਕਰ ਹੈ
ਕੇ ਬੁੱਧਤਾ ਕੋ ਹਰ ਹੈ ਕੇ ਸਿੱਧਤਾ ਕੇ ਸਾਥੀ ਹੈ ਕੇ ਕਾਲ ਹੈ ਕੁਚਾਲ ਕੇ।
ਸਿੱਧਤਾ ਕੇ ਸਾਥੀ ਹੈ
ਕੇ ਕਾਲ ਹੈ ਕੁਚਾਲ ਕੇ।
ਰਾਜਨ
ਕੇ ਰਾਜਾ ਮਹਾਸਾਜ ਹੂੰ ਕੇ ਸਾਜਾ।
ਮਹਾਜੋਗ ਹੂੰ ਕੇ ਜੋਗ ਹੈ
ਤਰਈਆ ਦਰੁਮਸ਼ਾਲ ਕੇ। ਰਾਜਨ ਕੇ ਰਾਜਾ
ਮਹਾਸਾਜ ਹੂੰ
ਕੇ ਸਾਜਾ।
ਮਹਾਜੋਗ ਹੈ ਤਰਈਆ ਦਰੁਮਸ਼ਾਲ ਕੇ।
ਹੂੰ ਕੇ ਜੋਗ ਰਾਜਨ ਕੇ ਰਾਜਾ, ਰਾਜਨ ਕੇ ਰਾਜਾ,
ਰਾਜਨ ਕੇ ਰਾਜਾ। ਛਤਰਧਾਰੀ
ਛਤਰੀਪਤ ਸ਼ੈਲ ਰੂਪ ਛੇਤਨਾਥ ਛਾਉਣੀ ਕਰ ਛਾਇਆ ਪਰ ਛਤਰੀਪਤ ਗਾਈਐ।
ਵਿਸ਼ਵਨਾਥ
ਵਿਸ਼ਵੰਬਰ ਵੇਦਨਾਥ ਬਾਲਾ ਕਰ ਬਾਜੀਗਰ ਬਾਣ ਧਾਰੀ ਬੰਧਨ ਬਤਾਈਐ।
ਨੌਲੀ
ਕਰਮ ਤੁਦਾ ਧਾਰੀ ਵਿਦਿਆ ਧਰ ਬ੍ਰਹਮਚਾਰੀ।
ਧਿਆਨ ਕੋ ਲਗਾਵ
ਨੈਕ ਧਿਆਨ ਹੂੰ ਨ ਪਾਈਐ।
ਧਿਆਨ ਕੋ ਲਗਾਵ
ਨੈਕ ਧਿਆਨ ਹੂੰ ਨ ਪਾਈਐ।
ਰਾਜਨ ਕੇ ਰਾਜਾ ਮਹਾਸਾਜ ਹੂੰ ਕੇ ਸਾਜਾ ਮਹਾਜੋਗ ਹੂੰ ਕੇ ਜੋਗ ਤਰਈਆ ਦਰੁਮਸ਼ਾਲ ਕੇ। ਕੋ ਭਇਓ
ਮੁੰਡਿਆ ਸੰਨਿਆਸੀ ਕੋ ਜੋਗੀ ਭਇਓ ਕੋ ਬ੍ਰਹਮਚਾਰੀ ਕੋ ਜਤੀ ਅਨੁਮਾਨ ਬੋ।
ਹਿੰਦੂ ਤੁਰਕ ਕੋ
ਰਾਫਜੀ ਇਮਾਮ ਸਾਫੀ ਮਾਨਸ ਕੀ ਜਾਤ ਸਭੇ ਏਕੇ ਪਹਿਚਾਨ ਬੋ।
ਕਰਤਾ ਕਰੀਮ ਸੋਈ
ਰਾਜਕ ਰਹੀਮ ਓਈ ਦੂਸਰੋ ਨ ਭੇਦ ਕੋਈ ਪੂਰ ਬ੍ਰਹਮ ਮਾਨਬੋ।
ਏਕ ਹੀ ਕੀ ਸੇਵ
ਸਭ ਹੀ ਕੋ ਗੁਰਦੇਵ ਏਕ
ਏਕ ਹੀ ਸਰੂਪ ਸਭ ਏਕ ਜੋ।
ਘੋੜ ਦੌੜਾਂ ਤੋਂ ਬਾਅਦ ਗੱਤਕੇ ਦਾ ਅਖਾੜਾ ਲੱਗਾ ਹੋਇਆ ਆ। ਸੋ ਮਹਾਂਪੁਰਖ ਦੇਖ ਕੇ ਸਿੰਘਾਂ ਦੇ ਜੌਹਰ ਦੇਖ ਰਹੇ ਆ ਬੈਠ ਕੇ।
ਲਓ ਸੰਗਤ ਜੀ, ਗੱਤਕੇ ਦੇ ਜੌਹਰ ਦਿਖਾਏ ਤੁਹਾਨੂੰ ਹੁਣੇ ਤੇ ਹੁਣ ਵੀਰ ਬੁਲਟ ਦੇ ਨਾਲ ਜੌਹਰ ਦਿਖਾਉਣਗੇ। ਸੋ ਤੁਹਾਨੂੰ ਉਹ ਦਿਖਾਉਨੇ ਆ। ਸੋ ਆਹ ਵੀਰ ਆ, ਬੁਲਟ ਖਿੱਚੂਗਾ ਮੈਨੂੰ ਲੱਗਦਾ ਜੀ। ਬਾਈ ਨੇ ਖਿੱਚ। ਓਹੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਪਿਆਰਿਓ, ਕੀ ਹਾਲ ਚਾਲ ਜੀ? ਐਨ ਚੜ੍ਹਦੀ ਕਲਾ ਜੀ, ਦਇਆ ਦਇਆ। ਸੋ ਬਾਈ ਖਿੱਚੂਗਾ ਦੰਦਾਂ ਨਾਲ ਬੁਲਟ। ਦੋ ਵੀਰ ਬੜੇ ਤਕੜੇ ਹੱਟੇ ਕੱਟੇ ਉੱਪਰ ਬਿਠਾਏ ਹੋਏ ਆ ਤੇ ਬੁਲਟ ਦਾ ਭਾਰ ਲਓ ਜੀ, ਖਿੱਚ ਲਿਆ। ਕਿਆ ਬਾਤ ਆ, ਕਿਆ ਬਾਤ ਆ, ਕਿਆ ਬਾਤ। ਤਾੜੀ ਮਾਰ ਦੋ ਕਹਿੰਦਾ ਤੇ ਵੀਡੀਓ ਦੇਖਣ ਵਾਲੇ ਵੀ ਤਾੜੀ ਮਾਰ ਦੋ ਬਾਈ। ਬੁਲਟ ਦਾ ਉੱਦਾਂ ਖਿੱਚਣਾ ਔਖਾ ਹੋ ਜਾਂਦਾ ਤੇ ਇਹ ਤਾਂ ਵਾਹਿਆ ਹੋਇਆ ਖੇਤ ਆ ਜਿਹਦੇ ਵਿੱਚ ਬਾਈ ਖਿੱਚ ਰਿਹਾ ਆ। ਕਿਆ ਬਾਤ ਹੈ।
Check, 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 ਹਲੇ ਹਲੇ।
ਜਾਨ ਦੀਆਂ ਗੱਲਾਂ ਜਾਨ ਦੀਆਂ ਜੀ।
ਚੈੱਕ ਚੈੱਕ ਹਲੇ ਹਲੇ।
ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ, ਖਾਧੀਆਂ ਖੁਰਾਕਾਂ ਕੰਮ ਆਉਣੀਆਂ।
ਹਲੇ ਹਲੇ ਹਲੇ। ਹਲੇ। ਚੈੱਕ ਚੈੱਕ
ਸੋ ਹੁਣ ਮੈਚ ਹੋ ਰਿਹਾ ਕਬੱਡੀ ਦੇ ਜੀ।
Check check.
Hello, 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 check. Hello, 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 check, hello, hello, check.